ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਤੁਸੀਂ Vlog ਦੇਖਣ ਲੱਗੇ ਹੋ ਨਾ, ਇਹਦੇ ਵਿੱਚ ਜਿਹੜਾ ਅਸੀਂ ਆਪਣਾ ਨਿਊ ਬਿਜ਼ਨਸ ਸਟਾਰਟ ਕੀਤਾ ਆ, ਉਹਦੀ ਪੂਰੀ ਜਰਨੀ ਆ, ਕਿਵੇਂ ਸ਼ੁਰੂ ਹੋਇਆ, ਕਿਵੇਂ ਐਂਡ ਤੱਕ, ਮਤਲਬ ਸ਼ੁਰੂ ਅਸੀਂ ਕਿੱਦਾਂ ਕੀਤਾ ਹੈ ਸਟਾਰਟਿੰਗ ਤੋਂ, ਪਹਿਲੇ ਦਿਨ ਤੋਂ ਲੈ ਕੇ। ਤੇ Vlog ਸਾਰਾ ਜ਼ਰੂਰ ਦੇਖਿਓ, ਤੁਹਾਨੂੰ ਵਧੀਆ ਲੱਗੇਗਾ। ਤੇ ਦੱਸਿਓ ਕਿ ਕੰਮ ਕਿੱਦਾਂ ਦਾ ਲੱਗਾ ਆ। ਤੇ ਜਿਨ੍ਹਾਂ ਨੇ ਵਿਜ਼ਿਟ ਕਰਨਾ ਹੋਵੇ, ਸਾਰੇ ਜਣੇ ਜ਼ਰੂਰ ਆ ਸਕਦੇ। Thank you so much. ਹੁਣ ਤੁਸੀਂ Vlog ਦੇਖ ਲਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਕਾਫੀ ਟਾਈਮ ਤੋਂ ਸ਼ਾਰਟ ਵਗੈਰਾ, Vlog ਵਗੈਰਾ ਨਹੀਂ ਪਾ ਰਹੇ ਸੀਗੇ। ਉਹਦਾ ਰੀਜ਼ਨ ਇਹ ਸੀਗਾ ਕਿ ਅਸੀਂ ਕੰਮ ਥੋੜ੍ਹਾ ਜਿਹਾ ਆਪਣਾ ਕਰ ਰਹੇ ਸੀਗੇ। ਤੇ ਅਨਮੋਲ ਕੈਮਰੇ ਦੇ ਪਿੱਛੇ ਖਲੋਤਾ। ਅਨਮੋਲ, ਆ ਜਾ ਅੱਗੇ, ਇੱਕ 'ਚ ਕਰਕੇ ਆ ਜਾ। ਇੱਥੇ ਆ ਜਾ, ਇੱਥੇ ਇੱਥੇ ਭੱਜ ਕੇ ਆ ਜਾ। ਕੱਛਾ ਪਾਇਆ ਕੱਛਾ ਮੁੰਡੇ ਨੇ। ਤੇ ਅਸੀਂ ਕਰ ਰਹੇ ਸੀਗੇ ਕੰਮ ਥੋੜ੍ਹਾ ਜਿਹਾ ਆਪਣਾ ਵਾਸ਼ਿੰਗ ਪੁਆਇੰਟ ਦਾ। ਅਸੀਂ ਇੱਕ ਨਵਾਂ ਕੰਮ ਸ਼ੁਰੂ ਕੀਤਾ ਆ ਜਿਹਦਾ ਨਾਮ ਆ ਨੱਤ ਵਾਸ਼ਿੰਗ ਪੁਆਇੰਟ। ਲੋਕੀ ਸਾਡੇ ਵੱਲ ਵੇਖਣ ਡਏ, ਬਾਹਰ ਟਰਾਈਪੋਡ ਲਾਇਆ। ਤੂੰ ਕਾਹਲੀ ਤੇ ਖਲੋਤਾ ਵਾ? ਜਾ ਪਹਿਲਾਂ ਕੈਮਰਾ ਫੜ ਕੇ ਲਿਆ, ਲਾਗੇ ਕਰ ਫਿਰ ਤੇ ਮੈਂ ਦੱਸਣਾ। ਇਹ ਆ ਜੀ ਸਾਡਾ ਨੱਤ ਵਾਸ਼ਿੰਗ ਪੁਆਇੰਟ।
ਤੇ ਮੈਂ ਇਹਦੀ ਮੈਂ ਇਹਦੀ ਓਨਰ।
ਆਹ ਬ੍ਰਾਂਡਿੰਗ। ਕੀ? ਕੀ?
ਮੈਂ ਓਨਰ।
ਆਹ ਮੈਡਮ ਮਾਲਕ ਨੇ। ਇਹ ਆ ਅੰਦਰੋਂ, ਮਤਲਬ ਅਜੇ ਖਲਾਰਾ ਬੜਾ ਪਿਆ ਵਾ, ਬਟ ਤੁਸੀਂ ਥੋੜ੍ਹਾ ਮੈਨੂੰ ਪਤਾ
ਮਤਲਬ ਅਜੇ ਤੇ ਕਾਫੀ ਕੰਮ ਹੋਣ ਵਾਲਾ ਵਾ। ਸਾਰੇ ਪੁੱਛਦੇ ਸੀ ਵੀ ਤੁਸੀਂ ਹੈ ਨਾ ਆਉਂਦੇ ਨਹੀਂ, ਜਾਂ ਇੱਕ ਦਿਨ ਕਮੈਂਟ ਆਇਆ ਸੀ ਵੀ ਤੁਸੀਂ ਮਤਲਬ ਜੋਤ ਤੇ ਜੋਬਨ ਨੂੰ ਇੰਨਾ ਕੁ ਵੀਡੀਓ 'ਚ ਵਿਖਾਉਂਦੇ ਜੇ ਤੇ ਬਾਕੀ ਸਾਰੇ। ਐਕਚੁਅਲੀ ਫਿਰ ਮੇਰਾ ਸੀਨ ਇਹਨਾਂ ਦੇ ਨਾਲ ਹੁੰਦਾ ਵਾ। ਤੇ ਸਰਦਾਰ ਸਾਹਿਬ ਸਵੇਰ ਤੋਂ, ਅੱਜ ਸਵੇਰ ਦੇ 7 ਵਜੇ ਦੇ ਆਏ ਆ ਤੇ 4:30 ਵਜੇ ਰੋਟੀ ਖਾਧੀ ਆ ਕੇ, ਮਤਲਬ ਇੰਨੇ ਬਿਜ਼ੀ ਰਹਿੰਦੇ ਆ ਤੇ ਇਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਵੀਡੀਓ ਨੂੰ ਵੀ ਨਹੀਂ ਟਾਈਮ ਦੇ ਪਾ ਰਹੇ। ਸੋ ਹੁਣ ਅਸੀਂ ਥੋੜ੍ਹਾ ਸਟੇਬਲ ਕਰ ਲਿਆ ਆ ਕੰਮ ਨੂੰ ਤੇ ਹੌਲੀ ਹੌਲੀ ਵੀਡੀਓ ਵੱਲ ਖਿਆਲ ਦੇਵਾਂਗੇ। ਇੱਧਰ ਤੇ ਹੁਣ ਚਲੋ ਬੰਦੇ ਜਿਹੜੇ ਸਾਡੇ ਨਾਲ ਲੱਗੇ ਉਹ ਬਹੁਤ ਸਾਥ ਦਿੰਦੇ, ਬਹੁਤ ਜ਼ਿਆਦਾ, ਤੇ ਉਹ ਵਧੀਆ ਸਾਂਭ ਲੈਂਦੇ ਆ ਕੰਮ। ਹੌਲੀ ਹੌਲੀ ਆਪਾਂ ਵੀਡੀਓ ਵੱਲ ਪੂਰਾ ਧਿਆਨ ਦੇਵਾਂਗੇ।
ਕੀ ਕਹਿਣਾ ਚਾਹੋਗੇ? ਕੁਛ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਲਿਆ ਦਿਓ। ਇਹ ਕਾਫੀ ਸਮਾਂ ਲੱਗ ਗਿਆ। ਅਸੀਂ ਉਹਦਾ ਜਿਹੜਾ ਐਸਟੀਮੇਟ ਟਾਈਮ ਸੋਚਿਆ ਸੀਗਾ ਇਹਨੂੰ ਪੂਰਾ ਬਣਾਉਣ ਦੇ ਵਿੱਚ, ਇਹ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰਨ ਦੇ ਵਿੱਚ, ਅਸੀਂ ਸੋਚਿਆ ਸੀਗਾ ਕੋਈ 10-15 ਦਿਨ, ਬਟ 2 ਮਹੀਨੇ ਲੱਗ ਗਏ ਫਿਰ ਵੀ। ਤੇ ਵੀਡੀਓ ਦੇ ਵਿੱਚ ਵੀ ਥੋੜ੍ਹਾ ਧਿਆਨ ਘੱਟ ਜਾਂਦਾ ਰਿਹਾ, ਬਟ ਚਲੋ ਫਿਰ ਵੀ ਟੀਮ ਸਾਰੀ ਨਾਲ ਕੰਮ ਹੋ ਕੇ ਕਰਦੀ ਰਹੀ। ਲਵਲੀ ਭਾਜੀ, ਦਲਜੀਤ ਭਾਜੀ ਵੀਡੀਓ ਬਣਾਉਂਦੇ ਰਹੇ ਨੇ ਤੇ ਬਹੁਤ ਵਧੀਆ ਸਾਰੀ ਟੀਮ ਨੇ ਸਾਥ ਦਿੱਤਾ ਵਾ ਤੇ ਤੁਸੀਂ ਵੀ ਸਾਥ ਦਿੱਤਾ। ਅਧੂਰਾ ਸੁਹਾਗ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਗਲਤੀਆਂ ਹੁੰਦੀਆਂ ਰਹੀਆਂ, ਉਹ ਆਹ ਟੀਮ ਦੇ ਕਰਕੇ ਹੁੰਦੀਆਂ ਰਹੀਆਂ, ਮੇਰੇ ਕਰਕੇ ਨਹੀਂ ਹੋਈਆਂ। ਤੇ ਦੂਜੀ ਗੱਲ ਇਹ ਵੀ ਹੁਣ ਮਤਲਬ ਚੈਨਲ ਤਾਂ ਓਬਵੀਅਸਲੀ ਚੱਲ ਹੀ ਰਿਹਾ ਸੀਗਾ ਵਧੀਆ, ਸਾਰੇ ਹਨਾ ਕੰਮ ਵਧੀਆ ਹੋ ਰਹੇ ਸੀਗੇ, ਬਟ ਮੇਰਾ ਇਹ ਪਲਾਨ ਸੀਗਾ ਕਿ ਕੰਮ ਨੂੰ ਥੋੜ੍ਹਾ ਹੋਰ ਐਕਸਪੈਂਡ ਕੀਤਾ ਜਾਵੇ। ਇਸ ਕਰਕੇ ਸਾਡੇ ਕੋਲ ਜਗ੍ਹਾ ਵੀ ਹੈਗੀ ਸੀ ਤੇ ਅਸੀਂ ਬਣਾਇਆ, ਫਿਰ ਸੋਚਿਆ ਵਾਸ਼ਿੰਗ ਪੁਆਇੰਟ ਦਾ।
ਸਾਰੀਆਂ ਸਲਾਹਾਂ ਕਰ ਕਰਕੇ ਸੋਚਿਆ ਕਿ ਆਪਣੇ ਨਜ਼ਦੀਕ ਕੋਈ ਵੀ ਵਾਸ਼ਿੰਗ ਪੁਆਇੰਟ ਜਿਹੜਾ ਨਹੀਂ ਪੈਂਦਾ ਤੇ ਸਾਨੂੰ ਲੋੜ ਲੱਗੀ ਇਸ ਚੀਜ਼ ਦੀ ਵੀ ਇਹ ਜਿਹੜੀ ਆਪਣੇ ਏਰੀਏ ਦੇ ਵਿੱਚ ਹੋਣੀ ਚਾਹੀਦੀ ਆ, ਨਹੀਂ ਤੇ ਮੋਸਟਲੀ ਆਪਣੇ ਪਿੰਡ ਦੇ ਲੋਕ ਥੋੜ੍ਹੀ ਦੂਰ ਹੀ ਜਾਂਦੇ ਜਾਣਾ ਪੈਂਦਾ ਸੀ ਤੇ
ਦੂਰ ਲਾਗੇ ਪਿੰਡਾਂ 'ਚ ਜਾਣਾ ਪੈਂਦਾ ਉਹਨਾਂ ਨੂੰ। ਬਟ ਵਧੀਆ ਆ, 4-5 ਦਿਨ ਸਾਨੂੰ ਹੋ ਗਏ ਆ। Vlog ਇਸ ਕਰਕੇ ਨਹੀਂ ਪਾਇਆ ਕਿਉਂਕਿ ਸੱਚੀ ਟਾਈਮ ਨਹੀਂ ਲੱਗਣ ਡਿਆ। ਤੇ ਹੁਣ ਸੋਚਿਆ ਕਿ ਚਲੋ ਵਲੌਗ ਥੋੜਾ ਰਿਕਾਰਡ ਕਰ ਲਈਏ, ਹੁਣ ਵਿਹਲੇ ਹੋਏ ਹਾਂ।
ਨਾਲੇ ਅਸੀਂ ਨਹੀਂ ਚਾਹੁੰਦੇ ਵੀ ਰੋਜ਼-ਰੋਜ਼ ਇੱਕੋ ਗੱਲ ਦੱਸੀ ਜਾਈਏ, ਹਨਾ। ਕੰਮ ਅਸੀਂ ਸੋਚਿਆ ਸੀ ਆਪਾਂ 21 ਅਪ੍ਰੈਲ ਨੂੰ ਸਟਾਰਟ ਕੀਤਾ ਸੀ, ਆਪਾਂ ਨੂੰ ਇਹ ਆ 21 ਅਪ੍ਰੈਲ ਨੂੰ ਸਟਾਰਟ ਕੀਤਾ, ਸਾਨੂੰ ਇਹੀ ਕਿ 30 ਜਾਂ ਹਨਾ 5 ਮਈ ਤੱਕ ਮੁੱਕ ਜਾਣਾ ਆ, ਪਰ ਉਹ ਤੇ ਬਸ ਦੇੜ ਦੜਾਈ ਜਦੋਂ ਥੋੜੀ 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 ਕਰਦੇ ਗਏ, ਫਿਰ ਕਿੰਨਾ ਕੰਮ ਵੱਧ ਗਿਆ।
21 ਅਪ੍ਰੈਲ ਦਾ ਵਾਕਿਆ 21 ਅਪ੍ਰੈਲ ਸ਼ੁਰੂ ਹੋਇਆ ਨਾ? ਮੁੱਕ ਜਾਣਾ। ਚੱਲਦਾ ਹੀ ਗਿਆ ਕੰਮ।
ਅਜੇ ਵੀ ਕਾਫੀ ਸਾਰਾ ਕੰਮ ਜਿਹੜਾ ਸਾਨੂੰ ਲੱਗਦਾ ਵਾ ਕਿ ਉਹ ਸੁਧਾਰ ਬਾਕੀ ਆ ਤੇ ਅਸੀਂ ਕੋਸ਼ਿਸ਼ ਕਰਨ ਦੇ ਆ।
ਅਜੇ ਹੋਣ ਵਾਲਾ ਹੈ। ਮਤਲਬ ਮੇਰਾ ਇਹ ਇਰਾਦਾ ਸੀਗਾ ਵੀ ਮੈਂ ਡੇਲੀ, ਕਿਉਂਕਿ ਜਿਹੜੀ ਚੀਜ਼ ਚੱਲ ਰਹੀ ਬਣ ਰਹੀ ਆ, ਉਹਦਾ ਡੇਲੀ ਵਲੌਗ ਕੀ ਪਾਉਣਾ ਹੁੰਦਾ ਵਾ।
ਹਾਂ,
ਤੇ ਮੇਰਾ ਇਰਾਦਾ ਸੀ ਵੀ ਜਦੋਂ ਸਾਰਾ ਬਣ ਜਾਏਗਾ ਉਦੋਂ ਤੁਹਾਨੂੰ ਦਿਖਾਇਆ ਜਾਊਗਾ। ਪਰ ਇੱਕ ਚੀਜ਼ ਹੋਰ ਆ ਇੱਥੇ ਕਿ ਇਹ ਹੁਣ ਤੇ ਅਸੀਂ ਦੇਖ ਰਹੇ ਹਾਂ ਬਣ ਗਿਆ, ਬਟ ਇਹਨੂੰ ਬਣਨ ਦੇ ਵਿੱਚ ਕਿੰਨਾ ਕੁਝ ਲੱਗਾ ਵਾ, ਕਿੰਨੇ ਐਫਰਟ ਲੱਗੇ, ਕਿੰਨੇ ਜਣਿਆਂ ਨੇ ਸਾਥ ਦਿੱਤਾ, ਉਹ ਸਾਰਾ ਇੱਕ ਬਹੁਤ ਵੱਡੀ ਗੱਲ ਵਾ। ਮਤਲਬ ਮੇਰੇ ਵਾਸਤੇ ਤਾਂ ਬਹੁਤ ਵੱਡੀ ਗੱਲ ਆ। ਤੇ ਉਹ ਹੁਣ ਅਸੀਂ ਚੀਜ਼ਾਂ ਸਾਰੀਆਂ ਹੁਣ ਸ਼ੁਰੂ 'ਚ ਲਾਉਂਦੇ ਆ ਕਿ ਕਿੱਦਾਂ ਕਿੱਦਾਂ ਇਹ ਸਾਰਾ ਬਣਿਆ। ਅਗਰ ਕਿਸੇ ਕੋਲ ਟਾਈਮ ਹੋਏਗਾ ਤਾਂ ਉਹ ਦੇਖ ਸਕਦਾ ਹੈ।
ਇਹਨਾਂ ਚੀਜ਼ਾਂ ਤੋਂ ਮਤਲਬ ਇਸ ਵਲੌਗ ਤੋਂ ਮੈਨੂੰ ਲੱਗਦਾ ਵਾ ਕਿ ਸਾਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲਿਆ, ਹਨਾ। ਬੰਦਾ ਆਪਣੇ ਰਿਸ਼ਤੇਦਾਰੀ ਜਾਂ ਆਪਣੇ ਸਾਥੀ ਮਿੱਤਰ ਇਸੇ ਕਰਕੇ ਬਣਾਉਂਦਾ ਵਾ ਵੀ ਉਹ ਔਖੇ ਮਾੜੇ ਸਮੇਂ 'ਚ ਕੰਮ ਆ ਸਕਣ, ਹਨਾ।
ਸਮੇਂ ਸਾਥ ਦੇਣ।
ਸੋ ਸਾਡੇ ਇੱਥੇ ਵੀ ਬੜੇ ਮੈਂਬਰਸ ਇੱਦਾਂ ਦੇ ਹਨਾ ਜਿਨ੍ਹਾਂ ਨੇ ਸਾਥ ਦਿੱਤਾ ਤੇ ਹੁਣ ਵੀ ਆਵਾਜ਼ ਮਾਰੋ ਤੇ ਸਾਰੇ ਬੜਾ ਵਧੀਆ ਹਨਾ ਆ ਜਾਂਦੇ ਆ।
ਨਹੀਂ, ਸਾਰਿਆਂ ਨੇ ਬੜਾ ਸਾਥ ਦਿੱਤਾ, ਲਵਲੀ ਭਾਜੀ, ਦਲਜੀਤ ਭਾਜੀ, ਦਿਲਬਾਗ ਭਾਜੀ, ਰੁਪਿੰਦਰ, ਵਿੰਦਰ, ਸਾਰੇ ਸਾਰੇ ਬੰਦੇ।
ਘਰਦਿਆਂ ਦਾ ਸਾਥ ਤੇ ਹੁੰਦਾ ਹੀ ਹੁੰਦਾ ਵਾ, ਪਰ ਬਾਹਰੋਂ ਵੀ ਜੇ ਕਿਸੇ ਦਾ ਹੋਵੇ ਤੇ ਹੋਰ ਵਧੀਆ ਹੋ ਜਾਂਦਾ ਆ,
ਹਾਂ, ਨਹੀਂ, ਬੜਾ ਸਾਰਿਆਂ ਸਾਥ ਦਿੱਤਾ। ਤੇ ਉਦਾਂ ਵੀ ਸਾਰਿਆਂ ਨੇ ਇਹੋ ਗੱਲ ਕਹੀ ਵੀ ਵਧੀਆ ਤੁਹਾਡਾ ਕੰਮ, ਵੀ ਤੁਸੀਂ ਚਲਾਓ, ਤੁਹਾਡਾ ਵਧੀਆ ਚੱਲ ਜਾਣਾ ਆ।
ਵਧੀਆ ਚੱਲ ਜਾਣਾ ਹਨਾ। ਮਤਲਬ ਸਲਾਹ ਵੀ ਚੰਗੀ ਦਿੱਤੀ ਆ, ਕੰਮ ਵੀ ਨਾਲ ਹੋ ਕੇ ਕਰਵਾਇਆ, ਸਾਰੇ ਕੰਮ ਬੜੇ ਵਧੀਆ ਹੋਏ ਆ।
ਇੱਕ ਚੀਜ਼ ਹੋਰ, ਜਿਹਨਾਂ ਨੇ ਵੀ ਹੁਣ ਮਿਲਣਾ ਹੋਵੇ ਨਾ, ਤੁਸੀਂ ਪਿੰਡ ਤਿੱਬੜ ਆ ਕੇ ਨਾ, ਮਤਲਬ ਸਾਨੂੰ ਮਿਲਣਾ ਹੋਵੇ, ਵੈਸੇ ਤਾਂ ਅਸੀਂ ਨਿਮਾਣੇ ਜਿਹੇ ਹੀ ਆ, ਪਰ ਸਾਨੂੰ ਜਿਹਨੇ ਮਿਲਣਾ ਹੋਵੇ ਨਾ, ਉਹ ਤਿੱਬੜ ਪਿੰਡ 'ਚ ਆ ਕੇ ਥਾਣੇ ਦੇ ਸਾਹਮਣੇ ਸਾਡਾ ਵਾਸ਼ਿੰਗ ਪੁਆਇੰਟ ਆ, ਨੱਤ ਵਾਸ਼ਿੰਗ ਪੁਆਇੰਟ, ਉੱਥੇ ਆ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ। ਤੁਸੀਂ ਵੇਖ ਲਓ ਅੱਗੇ ਕਿ ਕਿੱਦਾਂ ਕਿੱਦਾਂ ਸਾਰੀਆਂ ਚੀਜ਼ਾਂ ਬਣੀਆਂ ਨੇ।
ਅੱਗੇ ਕਿਉਂ ਹਾਂ,
ਤੇ ਤੁਹਾਨੂੰ ਮਿਲਾਂਗੇ ਅਸੀਂ ਅਗਲੇ ਵਲੌਗ ਦੇ ਵਿੱਚ। ਵੀਡੀਓਜ਼ ਦੇਖਦੇ ਰਹੋ, ਖੋਖਲੇ ਰਿਸ਼ਤੇ ਵੀਡੀਓ ਜਿਹੜੀ ਉਹ ਪਹਿਲਾ ਭਾਗ ਪਾਤਾ ਵਾ, ਤੇ ਬਾਕੀ ਹੁਣ ਤੁਸੀਂ ਦੇਖ ਲਿਓ ਆਪੇ, ਤੁਸੀਂ ਸਪੋਰਟ ਕਰਨੀ ਆ, ਅਸੀਂ ਕੀ ਕਹਿ ਸਕਦੇ ਆ।
ਹਾਂਜੀ, ਤੇ ਸਾਰੇ ਜਣੇ ਵੱਧ ਤੋਂ ਵੱਧ ਪਿਆਰ ਦਿਓ।
ਠੀਕ ਆ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ।
ਇਹ ਆਹ ਤੇ ਗੱਲ ਹੈਗੀ।
ਚਲੋ ਜੀ।
ਨਹੀਂ, first day, second day, third day ਇਦਾਂ ਪਾਉਣਾ ਸੀ ਨਾ।
ਉਧਰ ਵੇਖੋ ਮਿਹਨਤੀ ਮੁੰਡੇ। ਇੰਨੀ ਤੇ ਬੜੀ ਆ ਪੈਪ ਉਦਾਂ।
ਟਰੱਕ ਵਾਲਾ ਜਿਹੜਾ ਹੁੰਦਾ ਪਾਣੀ ਮਾਰਦੇ। ਬੜੀ ਆ, ਆ ਜਾ, ਬੜੀ ਆ ਜਾ।
ਬੜਾ ਵਾ, ਬੜਾ ਵਾ।
ਨਹੀਂ, ਐਡਾ ਕਿੱਥੇ ਸਰ ਜਾਣਾ, ਸਰ ਜਾਣਾ।
ਆ ਜਾ।
ਇਹ ਕਿੰਨੇ ਮੀਟਰ?
17।
17 ਦਾ ਸਰ ਜਾਣਾ ਸਾਡਾ, ਬੜਾ ਵਧੀਆ।
ਕਰ ਰੋਲ ਇਹਨੂੰ।
ਅਰੇ ਯਾਰ,
ਐਡੀ ਲਾ ਦੋ, ਐਡੀ ਕੱਢ ਦੋ, ਇੱਥੋਂ ਕੱਢ ਦੋ।
ਆ ਮਿਲਣ ਲੱਗਾ ਵਾਗਾ ਮੈਂ ਆ ਮਿਲਣਾ ਮੀਟਰ। ਚੱਲ 18 ਕਰਾ ਦਈਏ।
ਚੋਗਾ ਮਿਸਤਰੀ ਬਣ ਡਿਆ।
ਆ ਤੇ ਇਹਨਾਂ ਦੇ ਕੰਮ ਆ ਬਾਹਰ ਜਾ ਕੇ, ਤੇ ਕੀ ਇਹਨਾਂ ਨੂੰ ਬਾਹਰ ਲਿਆਉਣਾ।
ਸਵਾਦ।
ਮੈਂ ਵੀ ਟੇਸਟ ਕਰਨਾ, ਮੈਨੂੰ ਵੀ ਦੇ, ਮੈਨੂੰ ਵੀ ਦੇ।
ਖਲੋ ਜਾ, ਤੇਲੀ ਕੁੱਪੀ ਭਰਨਾ ਵਾ। ਲੈ ਚਮਚਾ ਸਾਫ ਕਰ ਲਾ।
ਚਮਚਾ ਸਾਫ ਕਰ ਦੇਣਾ। ਕੁੱਪੀਆਂ ਨਹੀਂ ਬ్రో, ਜਦੋਂ ਡੇਰੀ 'ਚ ਨਹੀਂ ਲੱਗੇ ਹੁੰਦੇ।
ਦਵਾਈ ਆ।
ਉਹ ਡੇਰੀ ਚ ਨਹੀਂ, ਉਹ ਤੇਜ਼ਾਬ ਜਿਹਾ ਪਾਉਂਦੇ ਦੁੱਧ ਚ।
ਮੈਨੂੰ ਉਹ ਵੇਲਾ ਪੀ ਗਿਆ ਜੀ।
ਚੈੱਕ ਕਰੋ ਯਾਰ ਤੁਸੀਂ, ਅਗਲੇ ਤਾਂ ਇਹੋ ਪੀਆ ਕਰਨਾ।
ਆ ਵੀ ਸਵਾਦ ਈ।
ਲੈ ਨਾ।
ਇੱਧਰ ਵੀ।
ਸਮਝ ਲਓ ਸਭ ਕੁ ਖਾਣਾ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਣੇ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਗੱਲ ਇਦਾਂ ਵਾ ਵੀ ਅਸੀਂ ਜਿਹੜਾ ਸਮਾਨ ਸਮੂਨ ਤੁਹਾਨੂੰ ਕਾਫੀ ਕਲਿੱਪਾਂ ਤੁਸੀਂ ਪਹਿਲਾਂ ਵੇਖੀਆਂ ਹੋਣੀਆਂ ਵਾ, ਤੇ ਸਰਵਿਸ ਸਟੇਸ਼ਨ ਵਾਸਤੇ ਸਮਾਨ ਸਾਰਾ ਇਕੱਠਾ ਕਰ ਰਹੇ ਸੀਗੇ। ਤੇ ਇਹ ਨੇ ਭਾਜੀ ਦਿਲਬਾਗ, ਪਿੱਛੇ ਨੇ ਭਾਜੀ ਰੁਪਿੰਦਰ ਤੇ ਇਸ ਸਾਈਡ ਨੇ ਭਾਜੀ ਅਰਵਿੰਦਰ। ਤੇ ਜਦੋਂ ਦੇ ਅਸੀਂ ਬਟਾਲਿਓਂ ਤੁਰੇ ਆ ਨਾ, ਅਸੀਂ ਪਿੰਡ ਪਹੁੰਚ ਚੱਲੇ ਆ ਤੇ ਸਾਡੇ ਚੋਂ ਇੱਕ ਜਣਾ ਵੀ ਨਹੀਂ ਚੁੱਪ ਹੋਇਆ, ਤੇ ਹੁਣ ਇਹਨਾਂ ਨਹੀਂ ਬੋਲਣਾ ਹੈ। ਦੱਸੋ ਕਦੋਂ ਦਾ ਐਕਸਪੀਰੀਅੰਸ ਰਿਹਾ ਭਾਈ ਤੁਹਾਡਾ?
ਐਕਸਪੀਰੀਅੰਸ ਚੰਗਾ ਹੈ, ਪਰ ਸਾਡੀ ਬੋਲਤੀ ਬੰਦ ਕਰਾ ਦਿੱਤੀ। ਚੰਗੇ ਭਲੇ ਗੱਲਾਂ ਕਰਦੇ ਹੁੰਦੇ।
ਤਾਂ ਬੋਲਦੀ ਬੋਲਤੀ ਕਾਹਦੀ ਬੰਦ ਕਰਾ ਦੇ?
ਹੋਰ ਯਾਰ।
ਨਹੀਂ, ਫਿਰ ਵੀ ਆਪਾਂ ਚਲੋ ਐਕਸਪੀਰੀਅੰਸ ਵਧੀਆ ਹੋ ਗਿਆ ਆਪਣਾ, ਸਮਾਨ ਵੀ ਆਪਾਂ ਵਧੀਆ ਲਿਆ ਵਾ।
ਇਹ ਬਹੁਤ ਵਧੀਆ ਸਮਾਨ ਵਧੀਆ ਮਿਲ ਗਿਆ ਨਾਲੇ।
ਹਾਂ,
ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਵੀ ਵਧੀਆ ਸਮਾਨ ਲਿਆ ਸੀ, ਸਾਰਿਆਂ ਨਾਲੋਂ ਵਧੀਆ।
ਬਿਲਕੁਲ ਬਿਲਕੁਲ ਬਿਲਕੁਲ।
ਏ ਕਲਾਸ ਸਮਾਨ ਲੈ ਕੇ ਆਏ ਆ।
ਤੇ ਅੱਗੇ
ਹੁਣ ਇਹ ਆ ਵੀ ਚਲੋ ਗਾਂਹ ਚੱਲਣ ਦੀ ਗੱਲ ਵਾ।
ਚੱਲੂਗਾ ਇੱਕ ਨੰਬਰ।
ਚੱਲੂਗਾ ਵੀ ਇੱਕ ਨੰਬਰ।
ਲੋਕੀ ਪੁੱਛਣਗੇ ਸਮਾਨ ਕਿੱਥੋਂ ਲਿਆਂਦਾ, ਫਿਰ ਵੇਖਾਂਗੇ ਕਮਿਸ਼ਨ ਲੱਭੂ।
ਨੀਂਦ ਵਧੀਆ ਹੋਵੇ ਤੇ ਕੰਮ ਵੀ ਵਧੀਆ ਚੱਲਦਾ।
ਲੋਕਾਂ ਲੈ ਚੰਗਾ ਬਣ।
ਕਮਿਸ਼ਨ ਦਾ ਕੰਮ ਨਹੀਂ, ਜੇ ਨਾ ਕਰੇਗਾ ਤਾਂ ਕੰਮ ਤੇਰਾ ਚੱਲੂ ਇੱਕ ਨੰਬਰ।
ਹਾਂ।
ਕਿਹੜਾ ਕਿਹੜਾ?
ਜੇ ਮੈਂ ਕਮਿਸ਼ਨ ਖਾਣ ਡਿਆ ਪਿਆ ਫੇਰ ਤੇ ਤੇਰਾ ਕੰਮ ਬਸ।
ਨਹੀਂ, ਓਦਾਂ ਅਸੀਂ ਸਮਾਨ ਅੱਜ ਲੈਣ ਤਾ ਵਾ। ਹੁਣ ਜਦੋਂ ਸਮਾਨ
ਆਓ ਘਰ ਮੇਰੇ ਸਹੁਰਿਆਂ ਦਾ ਵਾ।
ਆਓ ਆਪਣਾ ਹੀ ਘਰ ਨਾ ਗਿਆ ਮਗਰ ਆਪਣਾ ਵੀਰ ਹੀ ਆਉਂਦਾ।
ਆਹੋ, ਆਪਣਾ ਵੀਰ ਸੀਗਾ। ਤੇ ਹੁਣ ਜਦੋਂ ਸਮਾਨ ਇੰਸਟਾਲ ਕਰਾਂਗੇ ਉਦੋਂ ਦੇਖਾਂਗੇ ਜੇ ਤੇ ਕਲਿੱਪ ਇੱਕ ਅੱਧੀ ਬਣੀ। ਅੱਜ ਦੀ ਉਹਦਾ ਡੀਲ ਤੇ ਕਰ ਆਏ ਆ ਤੇ ਹੁਣ ਆਉਣਾ ਕੱਲ ਸ਼ਾਮੀ ਜਾਂ ਪਰਸੋਂ।
ਤੇ ਤੁਸੀਂ ਸਾਰਿਆਂ ਨੇ ਗੱਡੀ ਧਵਾਉਣੀ ਸਾਡੇ ਕੋਲ ਆ ਕੇ, ਨੱਤ ਕਾਰ ਵਾਸ਼ ਪੁਆਇੰਟ ਦੀ, ਠੀਕ ਹੈ ਜੀ।
ਠੀਕ ਹੈ ਜੀ। ਹਾਂ, ਵਾਕਿਆ ਨਾਂ ਦਾ ਅੱਗੇ ਬੜਾ ਚੱਕਰ ਚੱਲਣ ਡਿਆ ਸੀਗਾ।
ਹਾਂ, ਨਾਮਕਰਨ ਕਰਦਾ ਜੇ ਨੱਤ ਕਾਰ ਵਾਸ਼ ਪੁਆਇੰਟ।
ਭਾਜੀ ਹੁਣੇ ਮਗਰ ਕਹਿਣ ਡੇ, ਕਹਿੰਦੇ ਸ਼ਾਈਨ ਕਾਰ ਵਾਸ਼ ਰੱਖਣਾ। ਹਾਂ, ਡਨ ਹੋ ਗਿਆ।
ਹਾਂਜੀ, ਠੀਕ ਹੋ ਗਿਆ ਨਾ।
ਤੇ ਹੁਣ ਭਾਜੀ ਦੇ ਸਹੁਰੇ ਪਿੰਡ ਆ ਗਏ ਆ ਜੀ ਆਪਾਂ।
ਪਿੰਡ ਲਾਵਲਪੁਰ।
ਆ ਵੀ ਰੂਮ ਸੀਗਾ ਜਿਹੜਾ ਜਿੱਥੇ ਵੀਡੀਓ ਬਣਾਉਂਦੇ ਹਾਂ। ਇਹ ਰੂਮ ਪਹਿਲਾਂ ਬੜਾ ਜ਼ਿਆਦਾ ਗੰਦਾ ਸੀਗਾ।
ਇਹ ਸਾਡਾ ਪੁਰਾਣਾ ਘਰ ਹੁੰਦਾ।
ਇਹ ਪੁਰਾਣਾ ਘਰ ਹੀ ਸਾਡਾ। ਆਹ ਜਿਹੜੀ ਜਗ੍ਹਾ ਹੁਣ ਇੱਥੇ ਅਨਮੋਲ ਸਵਾ ਮਹੀਨਾ ਰਿਹਾ ਪੂਰਾ।
ਇੱਥੇ ਪਰਮੀਤ ਦੀ ਨੇ ਅੱਗ ਲਾਤੀ ਇੱਕ ਵਾਰੀ।
ਆ ਇੱਥੇ ਤਾਂ ਪਰਮੀਤ ਦੇ ਲਿਖਿਆ ਵਾ ਕਿ
ਪਰਮੀਤ ਦੀਦੀ ਅੱਗੇ ਕੀ ਲਿਖਿਆ? ਗੰਜੀ।
ਫਰੋਮ ਗੰਜੀ।
ਫਿਰ ਪਹਿਲਾਂ ਤਾਂ 2 ਘੰਟੇ ਮੰਨ ਲਾ ਸੀ ਕਿੰਨਾ ਹੋਇਆ।
ਗੱਲ ਆ ਜੀ ਇਦਾਂ ਵੀ ਇੱਥੇ ਨੱਪਣੀ ਆ ਟੈਂਕੀ ਤੇ ਮੁੰਡੇ ਆਏ ਅੱਜ ਹੱਲੇ। ਇਹਦਾ ਨਾਂ ਸ਼ੇਰੇ, ਪੂਰਾ ਨਾਂ ਕੀ ਭਲਾ ਆਪਣਾ?
ਸ਼ਹਿਬਾਜ਼ ਸਿੰਘ।
ਸ਼ਹਿਬਾਜ਼ ਸਿੰਘ। ਤੇ ਉਹ ਵੀਰ ਦਾ ਨਾਂ ਆ ਤਰਨ।
ਜੀਤ ਸਿੰਘ।
ਉਹ ਕੱਢ ਲਓ ਪਹਿਲਾਂ, ਕੋਕ ਕੱਢ ਲਓ। ਆਓ ਗਿਆ ਭਾਈ, ਤੁਹਾਡਾ ਪੂਰਾ ਨਾਂ ਕੀ ਭਲਾ?
ਧਰਮਪ੍ਰੀਤ ਸਿੰਘ।
ਧਰਮਪ੍ਰੀਤ ਸਿੰਘ।
ਧਰਮਪ੍ਰੀਤ ਉਹਦਾ ਮੈਂ ਹੁਣ ਰੱਬ ਦੇ ਚਲ ਗਿਆ।
ਓਏ ਹੋਏ ਹੋਏ, ਬੰਦੇ ਪਹਿਲੀ ਸ਼ਿਫਟ ਬੰਦਿਆਂ ਦੀ ਮੁੱਕ ਗਈ ਆ ਤੇ ਦੂਜੇ ਹੱਲੇ ਆਏ ਆ ਬੰਦੇ।
ਹੁਣ ਰੱਜ ਗਿਆ ਤੇ ਹੁਣ ਇਹਨਾਂ ਨੂੰ ਨੀਂਦ ਆਉਣੀ। ਹੁਣ ਇਹਨਾਂ ਕੰਮ ਕਰਨਾ, ਹੁਣ ਕੰਮ ਕਰਨ ਜੋਗੇ ਰਹੇ ਨਹੀਂ ਹੈ।
ਹੁਣ ਰੱਜ ਗਿਆ। ਨਹੀਂ, ਟੋਆ ਵੀ ਸਾਡਾ ਉਦਾਂ ਕਾਫੀ ਗਾਂਹ ਚੱਲ ਗਿਆ ਕੰਮ। ਉਹ ਆ ਨਾ ਬਣਾਈ ਮਾਮਾ, ਉਦਾਂ ਹੀ ਗਿਆ ਵਾ।
ਅੱਛਾ, ਵੀਡੀਓ ਚਾੜਨ ਲੱਗੇ, ਬਣਾਓ ਬਣਾਓ।
ਵੀਡੀਓ ਨਹੀਂ ਚਾੜਨ ਲੱਗੇ, ਉਦਾਂ ਹੀ ਹੱਸਣ ਲੱਗੇ ਜਿਹੜਾ ਰੁਪਈਆ ਆ ਜਾਊਗਾ ਮਾੜਾ ਵਾ।
ਆਹੋ, ਇਹ ਤੇ ਗੱਲ ਹੈ।
ਕੀ ਕਰਨ ਡਿਆ?
ਉਹ ਮਿਸਤਰੀ।
ਆਹੋ, ਉਹ ਬੰਦੇ ਨਹੀਂ, ਉਹ ਮਿਸਤਰੀ ਥੋੜੀ ਆ।
ਹਾਂ,
ਸ਼ੈੱਡ ਵਾਲੇ ਯਾਰ ਬੰਦੇ ਕਿਸੇ ਨੇ ਭੇਜੇ ਆ।
ਹੂੰ।
ਖਿੱਚ ਦੋ, ਖਿੱਚ ਦੋ, ਉਹਦੇ ਤੇ ਚੁੱਕ ਦੇਗਾ।
ਹੈਲੋ।
ਹਾਂ,
ਹਾਂ, ਜੇ ਆਪਾਂ ਹੀ ਨਾ ਕਿਹਾ ਉਹਨਾਂ ਨੂੰ ਧੋਣਾ ਤੇ ਵੀ ਕਹਿ ਦਾਂਗੇ ਚੱਲ ਖਿੱਚੀ ਫਿਰੋ, ਕੁਛ ਨਹੀਂ ਹੁੰਦਾ।
ਧੁੱਪ ਵੀ ਨਾ ਕੁਝ ਜ਼ਿਆਦਾ ਹੀ ਆ, ਮਤਲਬ ਲਿਸ਼ਕਣੀ ਜੀ ਆ ਨਾ ਹੁਣ ਤਰ੍ਹਾਂ ਦੀ ਹੈ ਅਮਰ। ਪਰ ਲਾਈਟ ਕਾਲੀ ਜੀ ਆਉਂਦੀ ਹੈ ਨਾ ਥੋੜੀ ਜੀ। ਆ ਲਾਈਟ ਆ ਗਈ, ਆ ਗਈ, ਆ ਗਈ, ਆ ਗਈ। ਆਹ ਕਿੱਡੀ ਸੋਹਣੀ ਆਈ। ਅੱਛਾ, ਗੱਲ ਇਦਾਂ ਆ ਵੀ ਅਜੇ ਤੇ ਬਹੁਤ ਜ਼ਿਆਦਾ ਖਲਾਰਾ ਪਿਆ ਵਾ, ਸਿਰਫ ਇੱਕ ਹੀ ਨੀਂਹ ਭਰੀ ਆ ਤੇ ਅਸੀਂ ਬਾਹਰ ਬੈਠੇ ਆ ਸੋਚਣ ਦੇ ਆ ਵੀ ਕਦੋਂ ਇਹ ਕੰਮ ਪੂਰਾ ਹੋਣਾ ਵਾ ਤੇ ਕਦੋਂ ਜੋਤ ਵਿਚਾਰੀ ਨੇ ਪਿੰਡ ਜਾਣਾ।
ਕਦੋਂ ਮੈਂ ਪਿੰਡ ਜਾਣਾ ਵਾ।
ਪਿੰਡ ਜਾਣ ਖਣੋਂ ਡੀਕਣ ਡਈ ਆ ਵਿਚਾਰੀ।
ਨਹੀਂ ਨਹੀਂ, ਮੇਰਾ ਬੰਦਾ ਕੰਮ ਕਰਨ ਡਿਆ, ਮੈਂ ਕਰਨਾ ਪਿੰਡ ਚ।
ਤੇ ਨਾਲੇ ਇਹ ਆ ਵੀ ਬਸ ਅਜੇ ਤੇ ਮੈਨੂੰ ਲੱਗਦਾ ਮਸਾਂ 10 ਕੁ ਦਿਨ ਹੋਰ ਰਹਿ ਗਏ ਆ।
2 ਦਿਨ ਥੋੜੇ ਹੁੰਦੇ ਆ।
ਤੇ ਖਲਾਰਾ ਪਿਆ ਵਾ, ਰਾਤੀ ਅਸੀਂ ਇੱਥੇ ਆ ਜਾਂਦੇ ਆ, ਘੜੀ ਬਹਿ ਖਲੋ ਜਾਂਦੇ ਆ,
ਅੰਦਾਜ਼ਾ ਲਾ ਜਾਂਦੇ ਆ।
ਅੰਦਾਜ਼ਾ ਲਾ ਜਾਂਦੇ ਆ ਵੀ ਕਿੰਨਾ ਕੁ ਕੰਮ ਰਹਿ ਗਿਆ ਤੇ ਕਿੰਨਾ ਕੁ ਹੋ ਗਿਆ। ਅਜੇ ਤੇ ਇੱਥੇ ਘੱਟਾ ਬਹੁਤ ਜ਼ਿਆਦਾ ਵਾ।
ਡਸਟਬਿਨ ਮੰਗਾ ਦੋ।
ਡਸਟਬਿਨ, ਅਸੀਂ ਕੂੜਾ ਸੁੱਟਣ ਆਏ ਹਾਂ ਤੇ ਇੱਥੇ ਬਹਿ ਗਏ ਆ ਘੜੀ।
ਕੂੜੇ ਦਾ ਤੇ ਬਹਾਨਾ ਹੁੰਦਾ ਵਾ।
ਹੈ ਅਮਰ?
ਕੂੜੇ ਦਾ ਤੇ ਬਹਾਨਾ ਹੁੰਦਾ ਸਰਦਾਰ ਜੀ।
ਕੂੜੇ ਇਹ ਸਾਡੇ ਨਾਲ ਗਾਂਹ ਵਾ, ਇਹ ਸਾਡੇ ਨਾਲ ਉੱਤੇ ਆ। ਲਓ ਬਈ, ਇੱਧਰ ਮੈਂ ਰੂੜੀ ਕੁੱਟ ਕੇ, ਆਹ ਰੂੜੀ ਸਾਰੀ ਮੈਂ ਕੁੱਟੀ ਆ ਤੇ ਅਨਮੋਲ ਇੱਧਰ ਡਿਆ ਕੰਮ ਕਰਨ। ਇੱਧਰ ਅਮਰਜੋਤ ਕੌਰ ਜੀ ਕੰਮ ਕਰ ਰਹੇ ਨੇ। ਅਸਲ 'ਚ ਰੂੜੀ ਕੁੱਟਣ ਵਾਲੀ ਸੀ ਤੇ ਆਹ ਤੇ ਮੈਂ ਕੁੱਟਦੀ ਆ ਕਾਫੀ, ਤੇ ਇੱਧਰ ਹੁਣ ਮੈਡਮ ਕੁੱਟਣ ਦੇ। ਬਰਾਬਰੀ ਹੋ ਚੱਲੀ ਉਹਦਾ ਵੈਸੇ ਹੈ ਅਮਰਜੋਤ।
ਤਾਂ ਹੀ ਕੁੱਟਣ ਵੀ ਤੁਸੀਂ ਨਾ ਕਹੋ ਮੈਂ ਵੱਧ
ਇਹ ਕੀੜੀ ਦੀ ਚਾਲੇ ਤੁਰੀ ਆ ਨਾ, ਤਾਂ ਕਰਕੇ ਕੁੱਟੀ ਜਾਂਦੀ। ਚੱਲ ਜੂ ਕੰਮ।
ਓਏ ਤੂੰ ਮੇਰੀ ਫੋਟੋ ਖਿੱਚਣਾ ਚੱਲੇਗਾ ਯਾਰ, ਜਿੱਥੇ ਮੁੰਸ਼ੀ ਕਹਿ ਦੇਣਾ ਜਿੰਦਾਬਾਦ ਯਾਰ, ਜਾ।
ਪੱਕੀ ਗੱਲ?
ਪੱਕੀ ਯਾਰ, 16 ਆਨੇ ਪੱਥਰ ਦੀ ਚੀਜ਼ ਹੋਏਗੀ। ਸਹੀ ਗੱਲ ਆ ਯਾਰ। ਆਹ ਮੇਰੇ ਭਰਾ ਲੱਗੇ ਯਾਰ ਗੱਡੀ ਨਾਲ।
ਨਹੀਂ, ਇਹ ਬੰਦੇ ਬੜੇ ਘੈਂਟ ਵਾ ਇਹ। ਬੰਦੇ ਸਾਰੇ ਹੀ ਅਸਤਰ ਵਾ।
ਕੀ ਨਹੀਂ ਆ। ਇਹ ਜੂ ਗੱਡੀ ਚੱਲੇਗੀ ਇੱਥੇ ਜੇ ਮੈਂ
ਇੱਧਰ ਬਾਏ ਤੇ ਕਰੋ, ਬਾਏ।
ਕਹਿੰਦੇ ਵੀ ਜਦੋਂ ਕੰਮ ਸ਼ੁਰੂ ਕਰਨਾ ਹੋਏ ਨਾ, ਤੇ ਮਿਸਤਰੀਆਂ ਦੇ ਨਾਲ ਤੇ ਮਜ਼ਦੂਰਾਂ ਦੇ ਨਾਲ ਮਜ਼ਦੂਰ ਬਣਨਾ ਹੀ ਪੈਂਦਾ।
ਕੰਨਾਂ ਨੂੰ ਹੱਥ ਲਾ ਕੇ। ਰੁਪਿੰਦਰ ਭਾਬੀ ਕਿੱਥੇ ਆ?
ਤੇ ਉਧਰ ਅੱਗੇ ਨਾ ਕਮੈਂਟ ਕਰਦੇ ਹੁੰਦੇ ਸੀ ਵੀ ਤੁਹਾਡੇ ਘਰ ਬੜਾ ਖਲਾਰਾ ਰਹਿੰਦਾ ਵਾ। ਤੇ ਹੁਣ ਰਮਨ ਭੈਣ ਜੀ ਕੋਲੋਂ ਮਿੱਟੀ ਨਹੀਂ ਚੁੱਕੀ ਜਾਂਦੀ ਵੇਖ ਲੋ।
ਰਮਨ ਭੈਣ ਜੀ ਸਫਾਈ ਨਹੀਂ ਕਰਦੇ ਘਰ ਦੀ।
ਨਹੀਂ, ਹੁਣ ਅਸੀਂ ਘਰ ਆ ਵੇਖੋ ਵਧੀਆ ਬਣਾਉਣ ਲੱਗੇ ਆ। ਟੈਂਕੀ ਵੇਖੋ ਅਸੀਂ ਕਿਹੜੇ ਸਟਾਈਲ ਨਾਲ ਰੱਖੀ ਆ, ਪਾਣੀ ਠੰਡਾ ਰਵੇ।
ਏਦਾਂ ਕਿਸੇ ਨੇ ਰੱਖੀ।
ਇਹਦੇ ਵਿੱਚ ਨਹਾ ਲਿਆ ਕਰਨਾ ਜਾ।
ਅਸੀਂ ਰੱਖੀ ਤਾਂ ਵੀ ਪਾਣੀ ਠੰਡਾ ਠਾਰ ਰਵੇ, ਗਰਮੀ ਬਹੁਤ ਜ਼ਿਆਦਾ ਵਾ।
ਇਹ ਦੇਸੀ ਸਵਿਮਿੰਗ ਪੂਲ ਆ।
ਪਾਣੀ ਪੀਣਾ ਜੋ।
ਵੇ ਬੁੱਢੀ ਨੂੰ ਕੁਝ ਕਹਿਣ ਨਹੀਂ ਦੇਂਦੇ। ਸੰਦੀਪ
ਬੁੱਢੀ ਜੀ ਬੋਲੋ।
ਮੈਂ ਲੋਕੀ ਉੱਤੇ ਰੱਖਦੇ, ਥੱਲੇ ਦੱਬੀ
ਸੋਨੂ ਭਾਜੀ, ਕੀ ਕਹਿਣਾ ਚਾਹੋਗੇ?
ਫੜੋ ਭਾਈ ਯਾਰ।
ਇਹ ਪਾਣੀ ਚੜ੍ਹਦੇ ਨੂੰ ਜਾਇਆ ਕਰੂਗਾ।
ਹੈ ਸੋਨੂ ਭਾਜੀ?
ਹਾਂਜੀ।
ਕਹਿੰਦੇ ਵੀ ਕਮੈਂਟ ਆਉਂਦੇ ਆ, ਰਮਨ ਭੈਣ ਜੀ ਸਫਾਈ ਨਹੀਂ ਕਰਦੇ, ਤੇ ਆ ਤੇ ਰਮਨ ਭੈਣ ਜੀ ਟੋਏ ਪੁੱਟ ਕੇ ਬਹਿ ਗਏ ਘਰ।
ਕੀ ਚੱਕਰ ਆ?
ਮੇਰੀ ਹਾਲਤ ਵੇਖ ਲਓ ਤੇ ਇਹ ਮੈਡਮ ਦੀ ਹਾਲਤ ਵੇਖ ਲਓ।
ਮੇਰੀ ਵੀ ਤੁਹਾਡੇ ਵਰਗੀ ਆ।
ਮਿੱਟੀ ਕਿੱਦਾਂ ਪਈ? ਤੇ ਬਹੁਤਾ ਕੰਮ ਤੇ ਹੋ ਗਿਆ ਵੈਸੇ। ਆਓ ਉਧਰ ਵੇ।
ਕੌਣ?
ਮੈਂ ਤੇ ਲਵਲੀ ਆਏ ਹਾਂ ਅਸਲ 'ਚ ਮਿੱਟੀ ਲੈਣ। ਅੱਗੇ ਸਾਨੂੰ ਦਲਜੀਤ ਭਾਜੀ ਟੱਕਰ ਗਏ। ਦਲਜੀਤ ਭਾਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ? ਆਓ ਵੇ ਅੱਗੇ ਹੁਣ। ਚੱਲ, ਪਹਿਲਾਂ ਮਿੱਟੀ ਚੁਕਾ ਲਈ ਓ ਇਹਨੇ ਤੇ ਹੁਣ ਮਿੱਟੀ ਲੈਣ ਚੱਲੇ ਆ। ਹੈਂ ਲਵਲੀ, ਇੱਧਰ ਵੇਖੀਂ, ਮੱਥੇ ਦਾ ਕੀ ਹਾਲ ਬਣਿਆ ਵੇ।
ਚੰਗੀ ਭਲੀ ਜ਼ਿੰਦਗੀ ਜੀਣ ਡੇ ਹਾਂ, ਐ ਆਰਾਮ ਨਾਲ ਵੀਡੀਓ ਬਣਾਈ ਸੀ ਤੇ ਵਿਹਲੇ ਰਹੀਦਾ। ਸਰਵਿਸ ਸਟੇਸ਼ਨ ਬਣਾ ਦੇ ਛੇਤੀ ਨਾਲ, ਸਰਵਿਸ ਸਟੇਸ਼ਨ। ਮੈਨੂੰ ਤਾਂ ਫਾਹੇ ਲਾਇਆ ਜਿਹਨੇ ਆਪ ਹੀ ਲੱਗਾ ਨਾਲ। ਵੀਡੀਓ ਨਹੀਂ ਬੋਲ ਕੇ।
ਉਹ ਮੈਂ ਇਹਦੇ ਵੱਲ ਵੇਖਣ ਨਹੀਂ।
ਮਾਮੇ ਨੇ
ਸੌਸ ਪਾਉਣੀ ਪੀਜ਼ੇ ਤੇ, ਤੇ
ਕੋਲਡ ਡਰਿੰਕ ਪਾਣੀ ਜੀ।
ਮੈਂ ਚੀਜ਼ ਇੱਥੇ ਪਈ।
ਆਹ ਤੇ ਲੱਭਦੀ ਚੀਜ਼ ਕਿਹੜੀ।
ਲਿਆਓ, ਲਿਆਓ।
ਲੈ ਭਾ ਦੀ ਫੋਟੋ ਖਿੱਚਦਾ। ਇੱਕ ਵਾਰੀ ਕਹਿ ਦੋ ਲਵਲੀ ਮੀਕੇ ਦਾ।
ਕਹਿ ਦੇ, ਕਹਿ ਦੇ।
ਲਵਲੀ ਮੀਕੇ ਦਾ।
ਹਾਂ। ਚੋਟੀ ਦੇ ਮਿਸਤਰੀ ਸਾਡੇ ਪਿੰਡ ਦੇ ਰਾਜੂ ਜੀ। ਹੈਂ? ਲਓ ਜੀ, ਕੁਛ ਏਦਾਂ ਦਾ ਤਿਆਰ ਹੋਇਆ ਹੈ ਜੀ, ਦੇਖ ਸਕਦੇ ਜੀ। ਤੇ ਅਜੇ ਤੇ ਸੁਸਤੀ ਪਈ ਆ, ਮੰਦੇ ਹਾਲ ਨੇ। ਮਤਲਬ ਜਦੋਂ ਇਹ ਪੇਂਟ ਹੋ ਗਿਆ ਨਾ, ਜਦੋਂ ਬਹੁਤ ਸੋਹਣਾ ਲੱਗਣਾ ਉਦੋਂ। ਮਤਲਬ ਅਜੇ ਸਵੇਰੇ ਸਵੇਰੇ ਨਾ ਬੋਲਿਆ ਨਹੀਂ ਜਾਣ ਡਿਆ ਸਹੀ ਤਰ੍ਹਾਂ। ਤੇ ਰਾਤੀ ਹਨੇਰੀ ਬੜੀ ਆਈ ਗੁਰਦਾਸਪੁਰ ਤੇ ਤਿੱਬੜ, ਸਾਡੇ ਪਿੰਡ ਵੀ ਬੜੀ ਹਨੇਰੀ ਆਈ। ਇਹ ਵਾਲਾ ਰੂਮ ਥੋੜ੍ਹਾ ਬਹੁਤਾ ਰਿਪੇਅਰ ਕੀਤਾ ਆ, ਵੇਖੋ ਹੁਣ ਕਿੱਦਾਂ ਦੀ ਲੁੱਕ ਦਿੰਦਾ ਵਾ ਜਦੋਂ ਪੇਂਟ ਹੋ ਗਿਆ। ਅੱਜ ਪੇਂਟ ਵਾਲੇ ਬੰਦੇ ਆ ਜਾਣੇ ਆ ਤੇ ਫਿਰ ਦੇਖਦੇ ਆ ਕੀ ਬਣਦਾ। ਬੱਬੂ, ਕਿੱਦਾਂ ਵੇਖ ਲਓ ਜਰੀ ਤਰ੍ਹਾਂ। ਮਾਰ ਬੁਰਸ਼ ਤੇ ਮਾਰ ਇੱਕ, ਪਤਾ ਤਾਂ ਲੱਗੇ ਕੀ ਕਰਨਾ ਵਾ।
ਉਹ ਸਿਲੈਕਸ਼ਨ ਦੇ ਵਿੱਚ ਮਾਰ ਦੇ।
ਵਾਹਿਗੁਰੂ। ਬੱਬੂ, ਪੂਰਾ ਸਮਾਨ ਨਾਲ ਰਲ ਲਿਆ, ਜੋ ਚੀਜ਼ ਮੈਨੂੰ ਚਾਹੀਦੀ ਸੀ ਨਾ। ਓਏ ਹੋਏ ਹੋਏ, ਪੂਰਾ ਮਜ਼ਾ ਆਇਆ ਜੀ। ਠੀਕ ਆ, ਪੂਰੀ ਚੀਜ਼ ਸਹੀ ਆਉਣ ਡਈ ਜੋ ਚਾਹੀਦੀ ਸੀ ਨਾ। ਪੱਟੀ ਪੂਰਾ ਸਮਾਨ ਨਾਲ ਰਲ ਗਿਆ ਹੁਣ ਉਹਦਾ। ਰੰਗ ਸੋਹਣਾ ਹੋ ਗਿਆ ਨਾ। ਇਹ ਨੇ ਕਾਲੀ ਭਾਜੀ, ਜਿਨ੍ਹਾਂ ਨੇ ਪੇਂਟ ਕਰਾਉਣਾ ਹੋਵੇ ਆਪਣੀ ਕੋਠੀ ਨੂੰ, ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਨੰਬਰ ਤੁਹਾਡਾ ਮੈਂ ਥੱਲੇ ਦੇ ਦੂੰਗਾ, ਠੀਕ ਹੈ।
10 ਵਜੇ ਕੀ ਸੇਵਾ ਦੇ।
ਕਿੱਥੇ ਆ ਭਾਜੀ ਇਹ ਵਾਸ਼ਿੰਗ ਪੁਆਇੰਟ?
ਤਿੱਬੜ ਭਾਜੀ। ਕਿਹਨੂੰ?
ਰੰਦਾ ਫੇਰਨਾ ਹੀ
ਰੰਦਾ ਫੇਰਨਾ ਕਹਿੰਦਾ।
ਕਿੱਥੇ? ਦੰਦਾਂ ਤੇ?
ਦੰਦਾਂ ਤੇ।
ਦੰਦਾਂ ਤੇ ਰੰਦਾ। ਪਾਪੇ ਜਾਓ, ਆਪਾਂ ਆ ਗਏ ਬਸ।
ਹਾਂਜੀ।
ਲਓ ਜੀ, ਟਾਈਲਾਂ ਲੱਗੀਆਂ ਵਾ ਲੱਗਣ।
ਹਾਂਜੀ।
ਤੇ ਕੰਮ ਸ਼ੁਰੂ ਕਰਾਇਆ ਸੀ 10 ਹੋਣਾਂ ਨੇ ਵੀ ਤੇ
10 ਹੋਣਾਂ ਨੇ। ਆਹ ਬੰਦੇ ਨੇ ਮੈਨੂੰ ਸਲਾਹ ਦਿੱਤੀ।
ਤੇ ਜੇ
ਇਹ ਬਹੁਤ ਹੀ ਵਧੀਆ ਸਲਾਹ ਹੈ।
ਵੇਖ ਰੰਗ।
ਨਹੀਂ, ਵਾਕਈ।
ਅੱਖਾਂ 'ਚ ਪੈਣ।
ਐਦਾਂ ਦਾ ਰੰਗ ਤੁਹਾਨੂੰ ਲਾਗੇ ਲਾਗੇ ਪਿੰਡਾਂ 'ਚ ਨਹੀਂ ਮਿਲਣਾ ਕਿਤੇ ਵੀ।
ਨਹੀਂ, ਵਾਕਈ ਗੱਲ ਮੰਨਣ ਵਾਲੀ ਹੈ।
ਤਾਂਹੋਂ ਤੇ ਕੀਤਾ ਵਾ।
ਚੀਜ਼ ਅਲੱਗ ਕਰੋ ਭਾਜੀ, ਅਲੱਗ ਕਰੋ, ਕੋਈ ਵੀ ਚੀਜ਼ ਅਲੱਗ ਕਰੋ।
ਕੋਈ ਵੀ ਕੰਮ ਆ ਅਲੱਗ ਕਰਨਾ ਚਾਹੀਦਾ ਥੋੜ੍ਹਾ, ਦੁਨੀਆ ਤੋਂ ਹਟ ਕੇ ਕਰਨਾ ਚਾਹੀਦਾ।
ਕਰ ਦਿਓ ਫੋਨ ਹੁਣ।
ਕਿਹਨੂੰ? ਰੋਟੀ ਦਾ ਕਰ ਦਿੰਦੇ ਮਾਲਕ।
ਫੇਰ ਇੱਕੋ ਵਾਰੀ ਲੱਗੇ ਰਵਾਂਗੇ, ਇੱਕ ਵਾਰੀ ਹੁਣ ਗਰਮ ਕਰ ਲਈਏ।
ਲੱਗ ਜੂ ਅੱਜ ਸਾਰੇ ਥਾਂ 'ਚ ਕਿ ਨਹੀਂ?
ਇਹ ਹੁਣੇ ਲੱਗ ਗਈ, ਘੰਟੇ 2 ਘੰਟੇ ਦੇ ਵਿੱਚ ਵਿੱਚ।
ਲਓ ਜੀ, ਕੁਛ ਇਦਾਂ ਦਾ ਪੈਟਰਨ ਬਣ ਡਿਆ ਵਾ। ਉਮੀਦ ਹੈ ਕਿ ਸੋਹਣਾ ਹੀ ਲੱਗੇਗਾ ਸਾਰਿਆਂ ਨੂੰ। ਬਾਕੀ ਹੁਣ ਜਦੋਂ ਸਾਰਾ ਬਣਿਆ ਤੇ ਫੇਰ ਵਲੌਗ ਪਾਵਾਂਗੇ। ਅਸੀਂ ਨਾ ਅਸਲ 'ਚ ਚੱਲੇ ਆ ਤਿੰਨੇ ਜਣੇ ਜਲੰਧਰ।
ਜਲੰਧਰ।
ਅਸੀਂ ਪਜਾਮੇ ਪਾਏ ਆ, ਪਤਾ ਨਹੀਂ ਕਾਲੀ ਜੀਨ ਪਾਏ ਆ। ਵਾਲ ਵੇਖੀ ਉਹ।
ਇਹ ਭਲਾ ਕੌਣ ਆ? ਰੇਨਬੋ, ਰੇਨਬੋ।
ਇਹ ਰੈਂਬੋ ਬਣੇ ਆ ਕਿ ਪੂਰੇ ਵਾਲ ਵੇਖੀ।
ਬੜੀ ਸਤਿ ਸ੍ਰੀ ਅਕਾਲ।
ਬਿਲਕੁਲ ਬੇਫਿਕਰੇ ਹੋਏ ਆ, ਵੇਖ ਲੈ, ਹੈਂ, ਘਰ ਦੀ ਕੋਈ ਟੈਨਸ਼ਨ ਨਹੀਂ ਹੈ। ਗੱਲ ਬਾਤ ਇੱਕ ਹੈ, ਘਰ ਕੋਈ ਟੈਨਸ਼ਨ ਹੁੰਦੀ ਹੈ ਵਿਚਾਰੇ ਨੂੰ, ਬਾਹਰ ਸੁੱਤਾ ਹੋਇਆ।
ਫੇਰ ਉੱਠ ਗਿਆ।
ਆ ਵੇਖ ਲਓ, ਬੈਲਟ ਹੁਣ ਲਾਈ ਇਹਨਾਂ ਨੇ। ਭਾਜੀ, ਕੀ ਕਹਿਣਾ ਚਾਹੋਗੇ?
ਕੀ ਫੋਟੋ ਬਾਰੇ ਕੀ ਕਹਿਣਾ ਚਾਹੋਗੇ?
ਫੋਟੋ ਬਾਰੇ ਕੀ ਕਹਿਣਾ ਚਾਹੋਗੇ? ਅੱਗੇ ਵੇਖ ਕੇ, ਅੱਗੇ ਵੇਖ ਕੇ।
ਫੋਟੋ।
ਕੀ ਫੋਨ ਰਹਿ ਗਿਆ ਸੀ?
ਰਹਿ ਗਿਆ ਇੱਕ ਕੀ ਰਹਿ ਗਿਆ?
ਨਾ ਇੱਕ। ਰਹਿ ਗਿਆ ਇੱਕ ਥੋੜੀ ਨਹੀਂ ਆ।
ਹਾਏ ਮੇਰਾ ਰੱਬਾ, ਅੱਜ ਇੰਨੀ ਜ਼ਿਆਦਾ ਗਲਤੀ ਹੋਈ ਹੈ। ਉਹ ਭਰਾ, ਦੂਜਾ ਵੀ ਫੋਨ ਉਹਦਾ ਹੀ ਆ।
ਅੰਨੇ ਬੋਲੇ ਹੋਏ ਪਿੰਡ ਕਾ।
ਵੇਖਦੇ ਹਨਾ। ਲਾ ਕੇ ਨਾ ਇੱਕ ਵਾਰੀ ਫੇਰ ਗੱਡੀ ਲਿਆ ਕੇ ਵੇਖਦੇ ਆ।
ਹਨਾ।
ਕਿੱਦਾਂ ਸਰਦਾਰ ਸਾਹਿਬ, ਕੀ ਕਰਨ ਡਏ ਹੋ? ਹੈ ਬੋਲਦੇ।
ਆਹ ਜੀ ਦੁਕਾਨ ਵਾ ਸਾਡੀ।
ਆ ਮੈਂ
ਇੱਥੇ ਅਸੀਂ ਸਾਰੀਆਂ ਕਰੀਮਾਂ, ਸ਼ੈਂਪੂ, ਫੋਮ, ਬਰੱਸ਼, ਸਾਰੇ ਆਹ ਸਾਰਾ ਸਮਾਨ ਇਹ ਗੱਡੀਆਂ ਗੁੱਡੀਆਂ ਧੋਣ ਵਾਸਤੇ ਮਤਲਬ ਕੰਮ ਆਵੇਗਾ। ਉੱਪਰ ਕਰੀਮਾਂ ਨੇ, ਸ਼ੈਂਪੂ ਆ ਤੇ ਟਾਇਰਾਂ ਟੂਰਾਂ ਵਾਲੀਆਂ ਪਾਲਸ਼ਾਂ, ਸੈਂਟ ਆ, ਨੋਜ਼ਲਾਂ ਨੇ, ਬਰੱਸ਼ ਸਾਰੇ। ਤੇ ਥੱਲੇ ਹੁਣ ਅਸੀਂ ਥੱਲੇ ਮੈਟ ਵਿਛਾਉਣ ਡੇ ਹਾਂ ਤੇ ਬਾਹਰ ਦਾ ਨਜ਼ਾਰਾ ਕੁਛ ਇਦਾਂ ਦਾ ਆ, ਦਿਖਾਉਣਾ ਤੁਹਾਨੂੰ।
ਹੋਰ ਵੀ ਹੋਣਾ ਸਮਾਨ।
ਆ ਇਦਾਂ ਠੀਕ ਹੈ ਜੀ। ਬਹੁਤਿਆਂ ਨੇ ਤਾਂ ਵੈਸੇ ਵੇਖ ਹੀ ਲਿਆ ਹੋਣਾ ਵਾ।
ਪਾਣੀ ਕਿੱਥੋਂ ਵਾਰ
ਆਹ ਨਿਆਣੇ ਬੈਠੇ ਵਿਚਾਰੇ।
ਪਾਪਾ।